ਨਵਾਰੀ ਪਲੰਗ ਹੈ ਹੈ ਜੀ?
ਹਾਂਜੀ।
ਆਹ ਦੇਖੋ ਜੀ, ਆਹ ਨਵਾਰ ਜੀ। ਦੇਖੋ, ਉੱਨੀ ਸੌ ਬਵੰਜਾ ਦੇ ਵਿੱਚ ਹੋਈ ਮਾਤਾ ਗਿਆਨ ਕੌਰ ਜੀ ਦੀ ਅ, ਸ਼ਾਦੀ ਜੀ, ਔਰ ਉਦੋਂ ਦਾ ਇਹ ਹੈ।
ਹਾਂਜੀ।
ਵਿਆਹ ਦੀਆਂ ਗੱਲਾਂ ਆਪਾਂ ਤਾਂ ਕਰ ਲਈਆਂ, ਮੈਂ ਕਿਹਾ ਆਹ ਪਲੰਗ ਵੀ ਦਿਖਾ ਦਈਏ। ਇਹ ਕਿੰਨੇ ਦਾ ਆਇਆ ਸੀ ਉਦੋਂ ਪਲੰਗ ਇਹ?
ਇਹ ਉਸ ਵੇਲੇ ਮੇਰਾ ਖਿਆਲ ਹੈ ਸਭ ਕੁਝ ਕਰਕੇ ਪੈਂਤੀ ਕੁ ਰੁਪਏ ਦਾ ਬਣਿਆ।
ਅੱਛਾ, ਪੈਂਤੀ ਕੁ ਰੁਪਏ ਦਾ।
ਹਾਂਜੀ।
ਲਓ ਜੀ, ਆਹ ਦੇਖੋ ਜੀ, ਪਾਓ ਜੀ ਕੈਮਰਾ ਜੀ, ਕਿਆ ਕਮਾਲ ਦੀ ਗੱਲ ਹੈ ਜੀ। ਤੁਸੀਂ ਤਸਵੀਰਾਂ ਦੇ ਵਿੱਚ ਜੀ ਜਰੂਰ ਕਮੈਂਟ ਸੈਕਸ਼ਨ 'ਚ ਤਸਵੀਰਾਂ ਸਾਂਝੀਆਂ ਕਰੋ, ਜੇਕਰ ਤੁਹਾਡੇ ਘਰ ਦੇ ਵਿੱਚ ਕਿਸੇ ਬਜ਼ੁਰਗ ਦਾ ਅਜਿਹੀ ਕੋਈ ਚੀਜ਼, ਅ, ਕੋਈ ਪੀੜ੍ਹੀ, ਕੋਈ ਪਲੰਗ, ਕੋਈ ਟੇਬਲ, ਕੋਈ ਕੁਰਸੀ ਹੈ ਤਾਂ ਜੀ। ਆਹ ਦੇਖੋ ਜੀ ਕਿਸ ਤਰੀਕੇ ਦੇ ਨਾਲ ਆ, ਇਹਨੂੰ ਕੀ ਕਹਿੰਦੇ ਜੀ? ਤੁਸੀਂ ਕਰਿਓ ਕਮੈਂਟ ਸੈਕਸ਼ਨ 'ਚ ਦੱਸਿਓ ਜੀ, ਅ, ਇਸ ਨੂੰ ਕੀ ਕਹਿੰਦੇ ਜੀ। ਪਾਵੇ ਦੇ ਦੋਨੋਂ ਪਾਸੇ, ਇੱਧਰ ਵੀ ਤੇ ਇੱਧਰ ਵੀ ਜੀ। ਅੱਜ ਕੱਲ ਦੇਖੋ ਹੋਰ ਤਰੀਕੇ ਨਾਲ ਚੀਜ਼ਾਂ ਬਣਦੀਆਂ ਫਰਨੀਚਰ, ਪਰ ਪੁਰਾਣੇ ਸਮੇਂ ਦੇ ਵਿੱਚ ਬੜਾ ਪੁਖਤਾ ਬਣਦੇ ਸੀਗੇ। ਕਮੈਂਟ ਸੈਕਸ਼ਨ 'ਚ ਦੱਸਣਾ ਜੀ। ਕੈਮਰਾ ਪਾਓ ਜੀ ਇੱਥੇ ਦੁਬਾਰਾ ਜੀ ਤੁਸੀਂ। ਇਹ ਪੁਰਾਣੀਆਂ ਚੀਜ਼ਾਂ ਕਿੱਥੇ ਮਿਲਦੀਆਂ। ਆਹ ਦੇਖੋ ਜੀ, ਬੜਾ ਜ਼ਬਰਦਸਤ ਹੈ, ਹਿਲਦਾ ਨਹੀਂ ਇਹ ਤਾਂ ਹੈ, ਇਹ ਫੋਲਡ ਹੋ ਜਾਂਦਾ। ਲੈ ਜੀ ਜਰਾ ਕੈਮਰਾ। ਆਹ ਦੇਖੋ, ਉੱਨੀ ਸੌ ਬਵੰਜਾ ਦੇ ਵਿੱਚ ਇਹ ਚੀਜ਼ ਕਿਸ ਤਰ੍ਹਾਂ ਬਣਾਈ ਹੋਏਗੀ ਜੀ। ਇੰਨੀ ਪੁਰਾਣੀਆਂ ਚੀਜ਼ਾਂ ਜੀ, ਪੁਰਾਣਾ ਫਰਨੀਚਰ, ਪੁਰਾਣੇ ਲੋਕ, ਪੁਖਤਾ ਲੋਕ, ਪੁਖਤਾ ਚੀਜ਼ਾਂ ਕਿੱਥੇ ਮਿਲਦੀਆਂ ਦੇਖਣ ਨੂੰ ਜੀ। ਔਰ ਇਸ ਤਰ੍ਹਾਂ ਦੀ ਲੱਕੜ ਤਾਂ ਅੱਜ ਕੱਲ੍ਹ ਮਿਲਦੀ ਨਹੀਂ, ਕੀ ਕਹਿੰਦੇ ਜੀ ਹੈ ਜੀ?
ਬਿਲਕੁਲ, ਇਹ ਲੋਹੇ ਵਰਗੀ ਹੈ ਜੀ ਇਹ, ਹਾਂ।
ਹੈਂ? ਪਰ ਔਰ ਸਲੂਟ ਤੁਹਾਨੂੰ ਹੈ ਜੀ ਜਿਹੜਾ ਤੁਸੀਂ ਇਹਨਾਂ ਨੇ ਸੰਭਾਲ ਕੇ ਰੱਖਿਆ ਜੀ। ਪਲੰਗ ਦੇਖ ਕੇ ਜਦੋਂ ਤੁਸੀਂ ਇੱਥੇ ਸੱਜ ਕੇ ਬੈਠੇ ਹੈ, ਮਹਾਰਾਣੀ ਹੈ ਜੀ ਬਿਲਕੁਲ ਬਿਲਕੁਲ ਗਿਆਨ ਕੌਰ ਮਾਤਾ ਜੀ, ਨੱਬੇ ਸਾਲ ਦੀ ਉਮਰ। ਵਿਆਹ ਕਿਹੜੇ ਸਾਲ ਵਿੱਚ ਹੋਇਆ?
ਬਵੰਜਾ 'ਚ।
ਉੱਨੀ ਸੌ ਬਵੰਜਾ ਦੇ ਵਿੱਚ। ਹਾਂਜੀ ਮਾਤਾ ਜੀ, ਆ ਹੈ ਦਾਜ ਦਾ ਇਹ ਇਹ ਪਲੰਗ ਜਿਹੜਾ ਤੁਹਾਡਾ ਦਾਜ ਦਾ?
ਹਾਂਜੀ।
ਆਹ ਵਾਲਾ ਦਾਜ ਦਾ ਪਲੰਗ ਹੈ, ਨਵਾਰੀ ਪਲੰਗ ਹੈ, ਹੈ ਜੀ?
ਹਾਂਜੀ। ਹਾਂਜੀ।
ਆਹ ਦੇਖੋ ਜੀ, ਆਹ ਨਵਾਰ ਜੀ। ਦੇਖੋ, ਉੱਨੀ ਸੌ ਬਵੰਜਾ ਦੇ ਵਿੱਚ ਹੋਈ ਮਾਤਾ ਗਿਆਨ ਕੌਰ ਜੀ ਦੀ ਅ, ਸ਼ਾਦੀ ਜੀ, ਔਰ ਉਦੋਂ ਦਾ ਇਹ ਹੈ।
ਹਾਂਜੀ।
ਵਿਆਹ ਦੀਆਂ ਗੱਲਾਂ ਆਪਾਂ ਤਾਂ ਕਰ ਲਈਆਂ, ਮੈਂ ਕਿਹਾ ਆਹ ਪਲੰਗ ਵੀ ਦਿਖਾ ਦਈਏ ਨਾ ਜੀ।
ਠੀਕ।
ਦਾਜ ਦਾ ਇਹ ਕਿੰਨੇ ਦਾ ਆਇਆ ਸੀ ਉਦੋਂ ਪਲੰਗ ਇਹ?
ਇਹ ਉਸ ਵੇਲੇ ਮੇਰਾ ਖਿਆਲ ਹੈ ਸਭ ਕੁਝ ਕਰਕੇ ਪੈਂਤੀ ਕੁ ਰੁਪਏ ਦਾ ਬਣਿਆ।
ਅੱਛਾ, ਪੈਂਤੀ ਕੁ ਰੁਪਏ ਦਾ।
ਹਾਂਜੀ।
ਲਓ ਜੀ, ਦੇਖੋ ਬਿਲਕੁਲ ਜੀ, ਉੱਨੀ ਸੌ ਬਵੰਜਾ ਦਾ ਪਲੰਗ। ਆ ਦੇਖੋ ਜੀ, ਬਿਲਕੁਲ ਕਾਇਮ ਹੈ ਜੀ ਹੈ। ਆ ਦੇਖ ਸਕਦੇ, ਲੱਕੜ ਦੇਖ ਸਕਦੇ ਜੀ ਤੁਸੀਂ। ਮੈਂ ਕਹਿੰਦਾ ਇਹ ਲੱਕੜ ਜ਼ਬਰਦਸਤ ਹੈ ਜੀ, ਔਰ ਇਸ ਤਰ੍ਹਾਂ ਦੀ ਲੱਕੜ ਤਾਂ ਅੱਜ ਕੱਲ ਮਿਲਦੀ ਨਹੀਂ, ਕੀ ਕਹਿੰਦੇ ਜੀ ਹੈ ਜੀ?
ਬਿਲਕੁਲ, ਇਹ ਲੋਹੇ ਵਰਗੀ ਹੈ ਜੀ ਇਹ, ਹਾਂ।
ਹੈਂ? ਪਰ ਔਰ ਸਲੂਟ ਤੁਹਾਨੂੰ ਹੈ ਜੀ ਜਿਹੜਾ ਤੁਸੀਂ ਇਹਨਾਂ ਨੇ ਸੰਭਾਲ ਕੇ ਰੱਖਿਆ ਜੀ। ਆਪਣੀ ਮਾਂ ਦਾ ਦੇਖੋ ਜੀ, ਇਹ ਪਲੰਗ ਇਹਨਾਂ ਨੇ ਦਾਜ ਦਾ ਸਰਦਾਰ ਮੇਜਰ ਸਿੰਘ ਜੀ ਨੇ ਸੰਭਾਲ ਕੇ ਰੱਖਿਆ ਜੀ। ਆਹ ਦੇਖੋ ਜੀ, ਪਾਓ ਜੀ ਕੈਮਰਾ ਜੀ, ਕਿਆ ਕਮਾਲ ਦੀ ਗੱਲ ਹੈ ਜੀ। ਤੁਸੀਂ ਤਸਵੀਰਾਂ ਦੇ ਵਿੱਚ ਜੀ ਜਰੂਰ ਕਮੈਂਟ ਸੈਕਸ਼ਨ 'ਚ ਤਸਵੀਰਾਂ ਸਾਂਝੀਆਂ ਕਰੋ, ਜੇਕਰ ਤੁਹਾਡੇ ਘਰ ਦੇ ਵਿੱਚ ਕਿਸੇ ਬਜ਼ੁਰਗ ਦਾ ਅਜਿਹੀ ਕੋਈ ਚੀਜ਼, ਅ, ਕੋਈ ਪੀੜ੍ਹੀ, ਕੋਈ ਪਲੰਗ, ਕੋਈ ਟੇਬਲ, ਕੋਈ ਕੁਰਸੀ ਹੈ ਤਾਂ ਜੀ। ਮਾਤਾ ਜੀ, ਤੁਸੀਂ ਤਾਂ ਹੈ ਹੀ ਜ਼ਬਰਦਸਤ ਹੈ। ਆ ਤੁਹਾਡਾ ਪਲੰਗ ਦੇਖ ਕੇ ਜਦੋਂ ਤੁਸੀਂ ਇੱਥੇ ਸੱਜ ਕੇ ਬੈਠੇ ਹੈ, ਮਹਾਰਾਣੀ ਹੈ ਜੀ ਬਿਲਕੁਲ ਬਿਲਕੁਲ ਗਿਆਨ ਕੌਰ ਮਾਤਾ ਜੀ, ਨੱਬੇ ਸਾਲ ਦੀ ਉਮਰ। ਵਿਆਹ ਕਿਹੜੇ ਸਾਲ ਵਿੱਚ ਹੋਇਆ?
ਬਵੰਜਾ 'ਚ।
ਉੱਨੀ ਸੌ ਬਵੰਜਾ ਦੇ ਵਿੱਚ।
ਹਾਂਜੀ।
ਇਹ ਕਿਹੜੇ ਤਰਖਾਣ ਨੇ ਬਣਾਇਆ ਸੀ, ਕਿੱਥੋਂ ਲਿਆਂਦਾ ਸੀ ਬਾਪੂ ਜੀ ਨੇ ਪਲੰਗ ਇਹ?
ਇਹ ਅਨੰਦਪੁਰ ਤੋਂ ਲਿਆ ਤਾ।
ਅੱਛਾ, ਅਨੰਦਪੁਰ ਸਾਹਿਬ ਦਾ ਹੀ ਹੈ ਇਹ ਪਲੰਗ।
ਹਾਂਜੀ।
ਕੋਈ ਨਾਂ ਯਾਦ ਹੈ ਇਸ ਕਿਸ ਨੇ ਬਣਾਇਆ ਸੀ?
ਖੈਰ ਇਹ ਨਹੀਂ ਮੈਨੂੰ ਪਤਾ।
ਮੀਨਾਕਾਰੀ ਤਾਂ ਬੜੀ ਜ਼ਬਰਦਸਤ ਕੀਤੀ ਹੋਈ ਹੈ ਜੀ।
ਬਿਲਕੁਲ।
ਹੈ ਦੇਖੋ ਜੀ, ਉਸ ਸਮੇਂ ਦੇ ਵਿੱਚ ਉੱਨੀ ਸੌ ਬਵੰਜਾ ਦਾ ਪਲੰਗ ਜੀ। ਆਹ ਪਾਵਿਆਂ ਤੇ ਪਾਓ ਜੀ ਕੈਮ- ਕੈਮਰਾ ਜੀ। ਆਹ ਦੇਖੋ ਜੀ ਕਿਸ ਤਰੀਕੇ ਦੇ ਨਾਲ ਆ ਇਹਨੂੰ ਕੀ ਕਹਿੰਦੇ ਜੀ, ਤੁਸੀਂ ਕਰਿਓ ਕਮੈਂਟ ਸੈਕਸ਼ਨ 'ਚ ਦੱਸਿਓ ਜੀ, ਅ, ਇਸ ਨੂੰ ਕੀ ਕਹਿੰਦੇ ਜੀ। ਪਾਵੇ ਦੇ ਦੋਨੋਂ ਪਾਸੇ, ਇੱਧਰ ਵੀ ਤੇ ਇੱਧਰ ਵੀ ਜੀ। ਅੱਜ ਕੱਲ ਦੇਖੋ ਹੋਰ ਤਰੀਕੇ ਨਾਲ ਚੀਜ਼ਾਂ ਬਣਦੀਆਂ ਫਰਨੀਚਰ, ਪਰ ਪੁਰਾਣੇ ਸਮੇਂ ਦੇ ਵਿੱਚ ਬੜਾ ਪੁਖਤਾ ਬਣਦੇ ਸੀਗੇ। ਕਮੈਂਟ ਸੈਕਸ਼ਨ 'ਚ ਦੱਸਣਾ ਜੀ। ਕੈਮਰਾ ਪਾਓ ਜੀ ਇੱਥੇ ਦੁਬਾਰਾ ਜੀ ਤੁਸੀਂ ਕਿ ਇਸ ਨੂੰ ਕੀ ਕਹਿੰਦੇ ਸੀਗੇ ਜੀ ਪਾਵਿਆਂ ਦੇ ਆਲੇ ਦੁਆਲੇ ਜੀ। ਔਰ ਪਲੰਗ ਦਾ ਆਹ ਦੇਖ ਸਕਦੇ ਜੀ ਤੁਸੀਂ, ਨਵਾਰੀ ਪਲੰਗ ਜੀ। ਔਰ ਆਹ ਜਿਹੜੀ ਲਰ ਹੈ ਇਸ ਨੂੰ ਕੀ ਕਹਿੰਦੇ ਸੀਗੇ ਜੀ। ਔਰ ਦੇਖੋ ਇਸ ਤਰੀਕੇ ਦੇ ਨਾਲ ਬਣਦੇ ਸੀਗੇ ਜੀ ਪਲੰਗ। ਔਰ ਉੱਨੀ ਸੌ ਬਵੰਜਾ ਚ ਮਾਤਾ ਜੀ ਦਾ ਵਿਆਹ ਹੋਇਆ ਜੀ, ਉਦੋਂ ਦਾ ਪਲੰਗ ਹੁਣ ਪਿਆ ਜੀ। ਦੇਖੋ ਜੀ, ਇਹ ਵੀ ਇੱਕ ਇਤਿਹਾਸਕ ਗੱਲ ਹੋ ਜਾਂਦੀ ਜੀ। ਮਾਤਾ ਜੀ, ਆਹ ਆਹ ਕੁਰਸੀ ਵੀ ਉਦੋਂ ਦੀ ਹੈ?
ਹਾਂਜੀ।
ਅੱਛਾ, ਇਹ ਕੁਰਸੀ ਵੀ ਦਾਜ ਦੀ ਕੁਰਸੀ ਹੈ?
ਕੁਰਸੀ, ਟੇਬਲ।
ਅੱਛਾ, ਆਹ ਕੁਰਸੀ ਵੀ ਤੇ ਟੇਬਲ ਵੀ।
ਹਾਂਜੀ।
ਆਹ ਕੁਰਸੀ ਇਹਦੇ ਨਾਲ ਦੀ ਇੱਕ ਹੋਰ ਵੀ ਸੀਗੀ, ਉਹ ਟੁੱਟ ਗਈ।
ਉਹ ਟੁੱਟ ਗਈ ਥੀ।
ਆਹ ਪੂਰੀ ਕਾਇਮ ਹੈ।
ਹਾਂਜੀ।
ਆ ਬੈਠ ਕੇ ਦੇਖਾਂ ਇੱਥੇ ਬਹਿ ਜਾਵਾਂ?
ਬਿਲਕੁਲ।
ਬਹਿ ਸਕਦਾ?
ਬੈਠੋ ਬੈਠੋ।
ਆ ਲਓ ਜੀ, ਮਾਤਾ ਜੀ ਦੇ ਨਾਲ ਬੈਠਾ ਜੀ, ਮਾਤਾ ਗਿਆਨ ਕੌਰ ਜੀ ਦੇ ਨਾਲ।
ਹਾਂਜੀ।
ਔਰ ਆਹ ਪਲੰਗ ਹੈ ਜੀ ਉਹਨਾਂ ਦਾ ਉੱਨੀ ਸੌ ਬਵੰਜਾ ਦਾ, ਔਰ ਆਹ ਟੇਬਲ ਹੈ, ਆਹ ਚੇਅਰ ਹੈ ਜੀ, ਕੁਰਸੀ ਹੈ ਜੀ, ਔਰ ਬੜੀ ਕੰਫਰਟੇਬਲ ਹੈ।
ਇਹ ਰੋਪੜ ਤੇ ਲਿਆਂਦੇ ਤੇ।
ਅੱਛਾ, ਆਹ ਆਹ ਕੁਰਸੀ ਮੇਜ਼ ਰੋਪੜ ਤੋਂ, ਇਹ ਕਿੱਦਾਂ ਪਤਾ ਲੱਗਿਆ?
ਮੇਜ਼। ਹਾਂਜੀ। ਇਹ ਮੇਰੇ ਪਾਪਾ ਲੈ ਕੇ ਆਇਆ ਤਾ ਨਾ ਰੋਪੜ ਤੇ।
ਅੱਛਾ, ਤੁਹਾਨੂੰ ਯਾਦ ਹੈ ਇਹ ਗੱਲ?
ਲੈ ਬਿਲਕੁਲ।
ਅੱਛਾ, ਰੋਪੜ ਤੇ ਲੈ ਕੇ ਆਏ ਸੀਗੇ।
ਹਾਂਜੀ।
ਇਹ ਇਹ ਨਹੀਂ ਪਤਾ ਰੋਪੜ ਕਿਹੜੇ ਮੁਹੱਲੇ 'ਚ ਕਿੱਥੋਂ ਲਿਆਂਦਾ ਇਹ, ਪਰ ਇਹ ਪਤਾ ਵੀ ਲੈ ਕੇ ਆਏ।
ਦੇਖੋ ਇਹ ਨਹੀਂ ਕੋਈ ਪਤਾ। ਬਿਲਕੁਲ।
ਹਾਂ, ਇਹ ਕਿੱਦਾਂ ਲਿਆਏ ਰੋਪੜ ਤੋਂ, ਕਾਹਤੇ ਆਏ ਸੀ ਸਮਾਨ ਇਹ?
ਟ੍ਰੇਨ ਟ੍ਰੇਨ 'ਚ ਲੈ ਕੇ ਆਏ।
ਅੱਛਾ, ਟ੍ਰੇਨ 'ਚ ਲੈ ਕੇ ਆਏ ਸੀ। ਮੈਂ ਸਹੀ ਪੁੱਛਿਆ ਫਿਰ, ਇਹਦਾ ਮਤਲਬ ਵੀ ਕਾਹ 'ਚ ਲੈ ਕੇ ਆਏ ਹੈ ਜੀ?
ਹਾਂ, ਟ੍ਰੇਨ।
ਟ੍ਰੇਨ 'ਚ ਲੈ ਕੇ ਆਏ ਜੀ। ਆਹ ਪੁਰਾਣਾ ਫਰਨੀਚਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ, ਤੇ ਨਾਲੇ ਪੁਰਾਣੇ ਬੰਦੇ ਜੀ, ਕਿਆ ਕਹਿਣੇ ਜੀ। ਇਹਨਾਂ ਦੇ ਇੰਟਰਵਿਊਜ਼ ਕੀਤੀਆਂ, ਮਜ਼ਾ ਆ ਗਿਆ। ਉਹ ਗਲੀ ਦੇ ਵਿੱਚ ਜਿਹੜੇ ਨਾਂ ਪੁੱਛੇ ਨਾ ਸਭ ਦੇ ਅਸੀਂ ਤੁਹਾਡੇ ਤੋਂ, ਜੇ ਕੋਈ ਨਾਂ ਭੁੱਲ ਗਏ ਤਾਂ ਹੁਣ ਦੱਸ ਦਿਓ, ਰਹਿ ਗਿਆ ਤਾਂ ਹੁਣ ਬੋਲ ਹੋ ਜਾਊਗਾ, ਰਹਿ ਤਾਂ ਨਹੀਂ ਗਿਆ ਕੋਈ?
ਹਾਂਜੀ। ਸਭ ਹੋ ਗਏ।
ਸਾਰੇ ਹੋ ਗਏ ਜੀ।
ਹਾਂਜੀ।
ਲਓ ਜੀ, ਕੱਲਾ ਕੱਲਾ ਵੀਡੀਓ ਦੇਖਿਓ, ਫਰ
ਪਰਿਵਾਰ ਦੇ ਸਾਰ ਪਰਿਵਾਰ ਦਾ ਸਾਰੇ ਹੋ ਗਏ।
ਸਾਰੇ ਪਰਿਵਾਰ ਦਾ ਹੋ ਗਿਆ। ਇੱਕ ਵਾਰੀ ਫੇਰ ਦੱਸ ਦਿਓ ਕਿਹੜੇ ਮਹੱਲੇ 'ਚ ਬੈਠੇ ਅਸੀਂ ਇੱਥੇ?
ਹਾਂਜੀ।
ਇਹ ਬੜੀ ਸਰਕਾਰ ਜੀ।
ਮਹੱਲਾ ਬੜੀ ਸੰਸਕਾਰ।
ਕਿਉਂ ਕਹਿੰਦੇ ਬੜੀ ਸਰਕਾਰ, ਇਸ ਦੇ ਉੱਤੇ ਤੁਸੀਂ ਕਮੈਂਟ ਕਰਿਓ ਜੀ। ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਦੇ ਏਰੀਏ ਦੇ ਲੋਕ ਹੈ ਉਹ ਜ਼ਰੂਰ ਦੱਸਣਗੇ ਕਿ ਬੜੀ ਸਰਕਾਰ ਇਸ ਮੁਹੱਲੇ ਨੂੰ ਕਿਉਂ ਕਹਿੰਦੇ ਸੀਗੇ। ਬੜਾ ਲੰਬਾ ਚੌੜਾ ਇਤਿਹਾਸ ਹੈ। ਸ਼੍ਰੀ ਅਨੰਦਪੁਰ ਸਾਹਿਬ ਦੇ ਵੀਡੀਓਜ਼ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਆਪਣੀ ਡਿਊਟੀ ਸਹੀ ਨਿਭਾ ਸਕੀਏ। ਕਿਤੇ ਨਾ ਕਿਤੇ ਕੋਈ ਕੁਤਾਹੀ ਰਹਿ ਸਕਦੀ ਹੈ, ਪਰ ਅਸੀਂ ਕਰਾਂਗੇ ਪੂਰਾ ਕੰਮ ਜੀ। ਜਿਨ੍ਹਾਂ ਨੇ ਸਾਨੂੰ ਸਹਿਯੋਗ ਦੇਣਾ ਉਹ ਸਾਨੂੰ ਸੰਪਰਕ ਕਰ ਸਕਦੇ, ਕਮੈਂਟ ਸੈਕਸ਼ਨ 'ਚ ਆਪਣਾ ਨੰਬਰ ਛੱਡ ਦਿਓ। ਮੈਂ ਕਿਹਾ ਕਿਸੇ ਹੋਰ ਦੀ ਮਾਤਾ ਦਾ ਦਾਜ ਦਾ ਪਲੰਗ ਪੁਲੰਗ ਦਿਖਾ ਦਾਂਗੇ। ਹੈ ਜੀ, ਇਹ ਪੁਰਾਣੀਆਂ ਚੀਜ਼ਾਂ ਕਿੱਥੇ ਮਿਲਦੀਆਂ।
ਬਿਲਕੁਲ ਬਿਲਕੁਲ ਬਿਲਕੁਲ।
ਆਹ ਦੇਖੋ ਜੀ, ਬੜਾ ਜ਼ਬਰਦਸਤ ਹੈ, ਹਿਲਦਾ ਨਹੀਂ ਇਹ ਤਾਂ ਹੈ, ਇਹ ਫੋਲਡ ਹੋ ਜਾਂਦਾ।
ਨਾ ਨਾ।
ਅੱਛਾ, ਫੋਲਡ ਨਹੀਂ ਹੁੰਦਾ, ਉਂਝ ਵੈਸੇ ਬਣਾਇਆ ਹੋਇਆ ਲੱਗਦਾ ਜੀ ਫੋਲਡਿੰਗ ਦਾ ਸਿਸਟਮ ਜੀ।
ਨਹੀਂ ਨਹੀਂ,
ਨਹੀਂ, ਫੋਲ ਨਹੀਂ, ਇੱਦਾਂ ਹੀ।
ਫੋਲਡ ਨਹੀਂ ਹੈ, ਇਸ ਤਰ੍ਹਾਂ ਹੀ ਹੈ ਜੀ,
ਨਹੀਂ, ਦੋ ਦੋ ਪੀਸ ਹੈਗਾ।
ਜੋੜ।
ਦੋ ਪੀਸ ਹੈ। ਇੱਕ ਮਿੰਟ ਲੈ ਆਓ ਜੀ ਜਰਾ ਕੈਮਰਾ। ਆਹ ਦੇਖੋ, ਉੱਨੀ ਸੌ ਬਵੰਜਾ ਦੇ ਵਿੱਚ ਇਹ ਚੀਜ਼ ਕਿਸ ਤਰ੍ਹਾਂ ਬਣਾਈ ਹੋਏਗੀ ਜੀ। ਇੰਨੀ ਪੁਰਾਣੀਆਂ ਚੀਜ਼ਾਂ ਜੀ, ਪੁਰਾਣਾ ਫਰਨੀਚਰ, ਪੁਰਾਣੇ ਲੋਕ, ਪੁਖਤਾ ਲੋਕ, ਪੁਖਤਾ ਚੀਜ਼ਾਂ ਕਿੱਥੇ ਮਿਲਦੀਆਂ ਦੇਖਣ ਨੂੰ ਜੀ। ਆਹ ਦੇਖੋ ਜੀ, ਇਹਨਾਂ ਦੇ ਬੇਟਾ ਜੀ, ਖਾਸ ਗੱਲ ਤੁਹਾਨੂੰ ਦੱਸ ਦਈਏ ਜੀ, ਇਹਨਾਂ ਨੇ ਤੈਅ ਕੀਤਾ ਕਿ ਮੈਂ ਦਿੱਲੀ ਨਹੀਂ ਰਹਿਣਾ, ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਆ ਕੇ ਆਪਣੀ ਮਾਤਾ ਜੀ ਦੇ ਨਾਲ ਇਕੱਠੇ ਰਹਿ ਰਹੇ ਜੀ। ਇਹ ਵੀ ਇੱਕ ਬੜੀ ਵੱਡੀ ਗੱਲ ਹੈ। ਅਕਸਰ ਦੇਖਿਆ ਜਾਂਦਾ ਜੀ ਕਿ ਜਦੋਂ ਰਿਟਾਇਰ ਹੋ ਗਿਆ ਨਾ ਜੀ ਕੋਈ, ਉਹ ਜੇ ਦਿੱਲੀ 'ਚ ਰਿਟਾਇਰ ਹੋਇਆ ਦਿੱਲੀ 'ਚ ਰਹਿ ਗਿਆ, ਜੇ ਬੰਬੇ 'ਚ ਹੋਏ ਤਾਂ ਬੰਬੇ 'ਚ ਹੀ ਰਹਿ ਗਿਆ, ਜੇ ਕਿਸੇ ਨੋਇਡੇ 'ਚ ਹੋਏ ਤਾਂ ਨੋਇਡੇ 'ਚ ਰਹਿ ਗਿਆ। ਤੁਸੀਂ ਇੱਥੇ ਆ ਗਏ, ਇਹ ਇਹ ਬੜਾ ਵਧੀਆ ਲੱਗਿਆ ਜੀ ਮੈਨੂੰ। ਇਹ ਇਹ ਬੜੀ ਟੱਚਿੰਗ ਚੀਜ਼ ਹੈ ਜੀ। ਤੁਸੀਂ ਕੀ ਸੋਚਿਆ ਕਿ ਇੱਥੇ ਮਾਤਾ ਜੀ ਕੋਲ ਹੀ ਰਹਿਣਾ?
ਨਹੀਂ, ਅਸੀਂ ਤਾਂ ਮਤਲਬ ਕਿ ਚਾਹੁੰਦੇ ਕਿ ਇਕੱਲੇ ਨਾ ਰਹਿਣ ਸਾਰੇ।
ਹੂੰ
ਅਸੀਂ ਵਾਰੋ ਵਾਰੀ ਜਿਸ ਤਰ੍ਹਾਂ ਦਾ ਜ਼ਿਆਦਾ ਮੈਂ ਵਾਈਫ ਰਹਿੰਦੇ ਆ ਜਾਂ ਸਾਡੀ ਸਿਸਟਰ ਆ ਜਾਂਦੀ ਹੈ, ਮਤਲਬ ਇਕੱਲੇ ਨਹੀਂ ਛੱਡਦੇ।
ਹੂੰ
ਕਦੇ ਕਦੇ ਦਿੱਲੀ ਲੈ ਜਾਂਦੇ, ਕਦੇ ਮੂਡ ਬਣੇ ਦਿੱਲੀ ਲੈ ਜਾਂਦੇ ਇਹਨਾਂ ਨੂੰ ਅਤੇ ਪਰ ਘਰ ਛੱਡਿਆ ਨਹੀਂ ਜਾਂਦਾ, ਕਿਉਂ ਘਰ
ਹੂੰ ਹੂੰ ਅਮਰੀਕਾ ਵੀ ਘੁੰਮੇ ਆਏ ਫਿਰ?
ਅਮਰੀਕਾ ਲੈ ਕੇ ਆਏ ਛੇ ਮਹੀਨੇ ਸਾਡੇ ਪਾਪਾ ਜੀ ਨਾਲੇ ਬੀਬੀ ਹੋਣੀ ਅਤੇ ਰਹਿ ਕੇ ਅਮਰੀਕਾ ਇਹ।
ਹੂੰ ਲਿਖਦੀ ਹੈ ਵੀ ਅਮਰੀਕਾ ਵਾਲੀ ਮਾਈ। ਵਾਹ ਜੀ ਵਾਹ।
ਹੁਣ ਤਾਂ ਹੁਣ ਤਾਂ ਅਨੰਦਪੁਰ ਦੀ ਹੈ।
ਹਾਂ, ਹੈ ਤਾਂ ਅਨੰਦਪੁਰ ਸਾਹਿਬ ਚ, ਅਮਰੀਕਾ ਜਾਏ ਆਪਾਂ।
ਹਾਂਜੀ ਹਾਂਜੀ।
ਲਓ ਜੀ, ਵੀਡੀਓ ਇੱਕ ਤੋਂ ਬਾਅਦ ਇੱਕ ਆਣਗੇ ਜੀ। ਤਾਂ ਇੱਛਾ ਸੀਗੀ ਕਿ ਇਹਨਾਂ ਦਾ ਪੁਰਾਣਾ ਦਾਜ ਦਾ ਸਮਾਨ ਦਿਖਾ ਦਿੱਤੀ ਦਿਖਾ ਦਈਏ। ਆਹ ਪਲੰਗ ਦਿਖਾਇਆ ਤੁਹਾਨੂੰ, ਆਹ ਟੇਬਲ ਦਿਖਾਇਆ, ਆਹ ਕੁਰਸੀ ਦਿਖਾਈ ਹੈ। ਬਾਕੀ ਚੀਜ਼ਾਂ ਦੇ ਉੱਤੇ ਫੇਰ ਕਦੀ ਸਮਾਂ ਮਿਲਿਆ ਤਾਂ ਕੁਝ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਚੈਨਲ ਦੇ ਨਾਲ ਬਣੇ ਰਹਿਣ ਦੇ ਲਈ ਆਪ ਸਭ ਦਾ ਧੰਨਵਾਦ ਜੀ। ਸ਼ੁਕਰੀਆ ਜੀ, ਸ਼ੁਕਰੀਆ ਜੀ, ਧੰਨਵਾਦ।